ਅੰਮ੍ਰਿਤਸਰ ਵਿਖੇ ਅੱਜ ਵਾਲਮੀਕੀ ਧਰਮ ਸਮਾਜ ਵੱਲੋਂ ਐਮ.ਪੀ ਚੰਦਰਸ਼ੇਖਰ ਆਜ਼ਾਦ ਦਾ ਫੂਕਿਆ ਗਿਆ ਪੁਤਲਾ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਸਾਡਾ ਮੈਮੋਰੰਡਮ ਆ, ਡੀਸੀ ਰਾਹੀਂ ਹੁੰਦਾ ਹੋਇਆ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੋਲ ਦਫ਼ਤਰ 'ਚ ਭੇਜਿਆ ਜਾਵੇ, ਤਾਂ ਜੋ ਇਹ ਜਿਹੜਾ ਘਟੀਆ ਅਨਸਰ ਆ ਚੰਦਰ ਸ਼ੇਖਰ ਆਜ਼ਾਦ, ਇਹਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ। ਔਰ ਸਾਡੀ ਮੰਗ ਦੇ ਵਿੱਚ ਇਹ ਵੀ ਮੰਗ ਆ ਕਿ ਉਸ ਇੱਥੇ ਘਟੀਆ ਅਨਸਰ ਤੇ। ਜੈ ਭੀਮ, ਜੈ ਜੈ ਭੀਮ, ਜੈ ਸੰਵਿਧਾਨ। ਸਾਥੀਓ, ਦਾਸ ਪਰਮਜੀਤ ਸਿੰਘ ਪੰਮਾ, ਮੁੱਖ ਪ੍ਰਚਾਰਕ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਤੋਂ। ਅੱਜ ਜਿਹੜਾ ਸਾਡਾ ਜੋ ਪ੍ਰੋਗਰਾਮ ਸੀਗਾ ਸਾਡੇ ਸਮਾਜ ਵੱਲੋਂ, ਇਹ ਜਿਹੜਾ ਪ੍ਰੋਗਰਾਮ ਭਗਵਾਨ ਵਾਲਮੀਕੀ ਮੂਰਤੀ ਕੋਲ ਅੰਮ੍ਰਿਤਸਰ ਵਿਖੇ ਵਾਲਮੀਕੀ ਤੀਰਥ ਰੋਡ ਤੇ ਰੱਖਿਆ ਗਿਆ ਸੀ। ਇਹ ਜਿਹੜਾ ਪ੍ਰੋਗਰਾਮ ਚੰਦਰ ਸ਼ੇਖਰ ਆਜ਼ਾਦ ਦਾ ਨਾਂ ਦਾ ਜਿਹੜਾ ਨਗੀਨਾ ਯੂਪੀ ਤੋਂ ਐਮਪੀ ਆ, ਉਹਨੇ ਜਿਹੜਾ ਸਾਡੇ ਜਿਹੜੇ ਦੇਸ਼ ਦੇ ਚੌਥਾ ਥੰਮ੍ਹ ਨੇ ਸਫਾਈ ਸੇਵਕ, ਜਿਹੜੇ ਚੌਥਾ ਥੰਮ੍ਹ ਨੇ ਸਫਾਈ ਸੇਵਕ, ਉਹਨਾਂ ਤੇ ਜਦੋਂ ਉਹ ਉਹਦੇ ਕੋਲ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ ਗਏ ਸੀ, ਉਹਨੇ ਉਹਨਾਂ ਤੇ ਜਿਹੜਾ ਹਮਲਾ ਕੀਤਾ ਜਾਂ ਆਪਣੇ ਸਾਥੀਆਂ ਕੋਲ ਕਰਾਇਆ ਔਰ ਉਹਨਾਂ ਦੀ ਜਿਹੜੀ ਬੇਇੱਜ਼ਤੀ ਕੀਤੀ, ਅਸੀਂ ਉਹਦੇ ਵਿਰੋਧ ਵਿੱਚ ਆ। ਇਸੇ ਵਿਰੋਧ ਦੇ ਤਹਿਤ ਹੀ ਅੱਜ ਅਸੀਂ ਇਹ ਜਿਹੜਾ ਮੰਗ ਪੱਤਰ ਦਿੱਤਾ ਵਾ, ਉਹਦੇ ਅਸੀਂ ਮੰਗ ਰੱਖਿਆ ਵੀ ਪਹਿਲਾਂ ਤਾਂ ਇਹਦੀ ਜਿਹੜੀ ਆ ਮੈਂਬਰਸ਼ਿਪ ਜਿਹੜੀ ਐਮਪੀ ਦੀ, ਉਹ ਰੱਦ ਕੀਤੀ ਜਾਵੇ, ਦੂਜਾ ਇਹਦੇ ਤੇ ਜਿਹੜਾ ਵਾ ਐਫਆਈਆਰ ਦਰਜ ਕੀਤੀ ਜਾਵੇ। ਜੈ ਭੀਮ, ਜੈ ਸੰਵਿਧਾਨ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਮੈਂ ਬਾਬਾ ਰਾਜ ਸਿੰਘ ਕੋਟਲਾ, ਸੀਨੀਅਰ ਵਾਈਸ ਚੇਅਰਮੈਨ ਪੰਜਾਬ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ। ਸਾਡੇ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਕੌਮੀ ਚੇਅਰਮੈਨ ਭਾਰਤ, ਅੱਜ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜਿਹੜਾ ਚੰਦਰ ਸ਼ੇਖਰ ਰਾਵਣ ਦਾ ਇੱਕ ਜਿਹੜਾ ਪੁਤਲਾ ਫੂਕਿਆ ਗਿਆ ਆ, ਉਹ ਇੱਕ ਸੰਸਦ ਆ ਦਾ, ਉਹਦੇ ਜਿਹੜਾ ਸਾਡੇ ਸਫਾਈ ਸੇਵਕਾਂ ਦੇ ਖਿਲਾਫ ਜਿਹੜਾ ਉਹਨਾਂ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਸੀ ਔਰ ਉਹਦੇ ਕੋਲ ਜਿਹੜਾ ਇੱਕ ਸੰਸਦ ਹੋਣ ਦੇ ਨਾਂ ਤੇ ਉਹਦੇ ਕੋਲੋਂ ਆਪਣਾ ਉਹ ਮਸਲੇ ਲੈ ਕੇ ਗਏ ਸੀ, ਪਰ ਉਹਨਾਂ ਨੂੰ ਨਾ ਸੁਣਦਿਆਂ ਹੋਇਆਂ ਉਹਨੇ ਜਿਹੜੀ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਉਹਨਾਂ ਦੇ ਸੱਟਾਂ ਮਾਰੀਆਂ। ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਿਹੜਾ ਉਹਦਾ ਇੱਕ ਪੁਤਲਾ ਜਿਹੜਾ ਉਹਦਾ ਫੂਕਿਆ ਵਾ।
ਕਿਹੜੀ ਜਗ੍ਹਾ ਸਾੜਿਆ ਗਿਆ?
ਇਹ ਅੱਜ ਅਸੀਂ ਜਿਹੜਾ ਪੁਤਲਾ ਆ, ਗਵਾਲ ਮੰਡੀ ਚੌਂਕ, ਭਗਵਾਨ ਵਾਲਮੀਕੀ ਜੀ ਦੀ ਮੂਰਤੀ, ਰਾਮ ਤੀਰਥ ਰੋਡ ਦੇ ਉੱਤੇ ਜਿਹੜਾ ਕਿ ਇਹ ਪੁਤਲਾ ਫੂਕਿਆ ਗਿਆ ਅੱਜ ਤੇ।
ਅੱਜ ਜਿਹੜਾ ਮੰਗ ਪੱਤਰ ਵੀ ਦਿੱਤਾ ਗਿਆ ਹੈ?
ਅੱਜ ਸਾਡੇ ਬਹੁਤ ਹੀ ਮਾਨਨੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਦੇ ਨਾਂ ਇੱਕ ਜਿਹੜਾ ਮੰਗ ਪੱਤਰ ਹੈ ਜਿਹੜਾ ਉਹ ਜਥੇਬੰਦੀ ਵੱਲੋਂ ਦਿੱਤਾ ਗਿਆ ਆ। ਸੋ ਇਹ ਜਿਹੜਾ ਮੰਗ ਪੱਤਰ ਆ, ਅਸੀਂ ਇਹ ਚੰਦਰ ਸ਼ੇਖਰ ਜਿਹੜਾ ਆਜ਼ਾਦ ਰਾਵਣ, ਉਹਦੇ ਖਿਲਾਫ ਜਿਹੜਾ ਦਿੱਤਾ ਗਿਆ, ਜੋ ਜਿਹੜੇ ਸਾਡੇ ਸਫਾਈ ਸੇਵਕ ਆ ਜਿਨ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਆ, ਜੋ ਇਹਨਾਂ ਦੀ ਬਣਦੀ ਕਾਰਵਾਈ ਆ ਉਹ ਜਿਹੜੀ ਉਹ ਕੀਤੀ ਜਾਵੇ। ਔਰ ਇੱਕ 12.5% ਜਿਹੜਾ ਰਿਜ਼ਰਵੇਸ਼ਨ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਮਾਨਨੀਏ ਸੁਪਰੀਮ ਕੋਰਟ ਨੇ ਜਿਹੜਾ ਇੱਕ ਫੈਸਲਾ ਸੁਣਾਇਆ, ਵੱਡਾ ਸਮਾਜ ਨੂੰ ਇੱਕ ਤੋਹਫਾ ਦਿੱਤਾ ਸੀ, ਉਹਦਾ ਜਿਹੜਾ ਇਹ ਵਿਰੋਧ ਕਰ ਰਿਹਾ ਆ। ਸੋ ਇਹਨੇ ਇੱਕ ਪਿਛਲੇ ਦਿਨੀ 21 ਤਰੀਕ ਨੂੰ ਜਿਹੜੇ ਇਹਨੇ ਭਾਰਤ ਬੰਦ ਕਰਨ ਦਾ ਜਿਹੜੀ ਕਾਲ ਸੀ, ਉਹਦੇ ਵਿੱਚ ਵੀ ਇਹਨੇ ਜਿਹੜਾ ਸਮਰਥਨ ਕੀਤਾ ਸੀ। ਅਸੀਂ ਇਹਦੀ ਜਿਹੜੀ ਆ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ।
ਤੇ ਔਰ ਇਹਦੇ ਤੇ ਜਿਹੜੀ ਸਾਡੇ ਸਿਪਾਹੀ ਸੇਵਕਾਂ ਦੇ ਉੱਤੇ ਜਿਹੜੇ ਆ ਆਰਮੀ ਮੈਨ ਸਾਡੇ ਜਿਹੜੇ ਭਾਰਤ ਦੇ, ਉਹਨਾਂ ਦੇ ਉੱਤੇ ਜਿਹੜੀ ਕੁੱਟਮਾਰ ਕੀਤੀ ਗਈ, ਉਹਦੀ ਜਿਹੜੀ ਬਣਦੀ ਕਾਰਵਾਈ ਆ ਉਹ ਜਿਹੜੀ ਆ ਇਹਦੇ ਉੱਤੇ ਹੋਣੀ ਚਾਹੀਦੀ ਆ। ਸੋ ਔਰ ਇਹਦਾ ਸੰਸਦ ਦਾ ਜਿਹੜਾ ਅਹੁਦਾ ਆ, ਉਹ ਤੋਂ ਜਿਹੜਾ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹਦਾ ਬਰਖਾਸਤ ਕਰਨਾ ਚਾਹੀਦਾ ਜੀ।
ਮੈਂ ਡੀਸੀ ਸਾਹਿਬ ਵੱਲੋਂ ਸਟੂਡੈਂਟ ਹਾਂ ਜੀ, ਹਰਪਾਲ ਸਿੰਘ ਮੇਰਾ ਨਾਂ ਹੈ ਜੀ। ਇਹ ਮੰਗ ਪੱਤਰ ਹੈ ਜੀ, ਇਹਨਾਂ ਵੱਲੋਂ ਦਿੱਤਾ ਗਿਆ ਹੈਗਾ। ਇਹ ਮੰਗ ਪੱਤਰ ਅਸੀਂ ਡੀਸੀ ਥਰੂ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਭੇਜ ਦੇਵਾਂਗੇ ਜੀ। ਧੰਨਵਾਦ।
ਵਾਲਮੀਕੀ ਭਾਈਚਾਰੇ ਵੱਲੋਂ ਜੋ ਇਤਰਾਜ਼ਯੋਗ ਟਿੱਪਣੀ ਕੀਤੀ ਗਈ ਆ ਐਮਪੀ ਚੰਦਰਸ਼ੇਖਰ ਆਜ਼ਾਦ ਵੱਲੋਂ, ਉਹਨਾਂ ਦੇ ਸਬੰਧ ਵਿੱਚ ਇਹਨਾਂ ਵੱਲੋਂ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ ਸੀ ਔਰ ਇਹਦੇ ਮੱਦੇਨਜ਼ਰ ਅਸੀਂ ਪੂਰਾ ਲਾਅ ਐਂਡ ਆਰਡਰ ਦੇ ਪੁਖਤਾ ਪ੍ਰਬੰਧ ਕੀਤੇ ਆ। ਸੁਪਰਡੈਂਟ ਹਰਪਾਲ ਸਿੰਘ ਹੁਣੀ ਡੀਸੀ ਆਫਿਸ ਤੋਂ ਆਏ ਨੇ, ਮੇਰੇ ਨਾਲ ਮੈਡਮ ਸਬ ਇੰਸਪੈਕਟਰ ਅਮਨਦੀਪ ਕੌਰ ਨੇ, ਐਸਐਚਓ ਕੰਟੋਨਮੈਂਟ, ਔਰ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਇਹ ਜੋ ਇਹਨਾਂ ਦਾ ਰੋਸ ਮੁਜ਼ਾਹਰਾ ਸੀ ਉਹ ਨਿਬੜਿਆ ਆ। ਤੇ ਅਸੀਂ ਇਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੋ ਵੀ ਰਲ ਮਿਲ ਕੇ ਇਸ ਤਰ੍ਹਾਂ ਦੇ ਜੋ ਵੀ ਇਹਨਾਂ ਦੇ ਪ੍ਰਦਰਸ਼ਨ ਨੇ ਉਹਨਾਂ ਨੂੰ ਸਿਰੇ ਚਾੜੀਏ। Thank you.
ਅੱਜ ਰਾਜ ਦਾ ਮੰਗ ਪੱਤਰ
ਇਹਨਾਂ ਨੇ ਜਿਹੜਾ ਆਪਣਾ ਰੋਸ ਮੁਜ਼ਾਹਰਾ ਹੈਗਾ, ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਕੀਤਾ ਹੈ ਤੇ ਉਹ ਆਪਣਾ ਜਿਹੜਾ ਡੀਸੀ ਆਫਿਸ ਤੋਂ ਸੁਪਰਡੈਂਟ ਸਾਹਿਬ ਨੇ ਆ ਕੇ ਇਹਨਾਂ ਦਾ ਮੰਗ ਪੱਤਰ ਲੈ ਲਿਆ ਹੋਇਆ, ਜੋ ਆਪਾਂ ਜਿਹੜਾ ਹੈ ਮਾਨਯੋਗ ਆਪਣੇ ਪ੍ਰਧਾਨ ਮੰਤਰੀ ਸਾਹਿਬ ਤੱਕ ਜਿਹੜਾ ਪਹੁੰਚਦਾ ਕਰਾਂਗੇ।